ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ ਬੇਹੱਦ ਦੁਖਦਾਈ ਖਬਰ ਇਸ ਸਮੇਂ ਸਾਹਮਣੇ ਆ ਰਹੀ ਹੈ। ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਜ਼ਿੰਦਗੀ ਅਤੇ ਮੌਤ ਦੀ ਜੰਗ ਹਾਰ ਚੁੱਕੇ ਨੇ। ਖਬਰ ਸਾਹਮਣੇ ਆ ਰਹੀ ਹੈ ਕਿ ਰਾਜਵੀਰ ਜਵੰਦਾ ਦਾ ਦੇਹਾਂਤ ਹੋ ਚੁੱਕਿਆ ਹੈ। ਰਾਜਵੀਰ ਜਵੰਦਾ, ਜੋ ਕਿ 27 ਸਤੰਬਰ ਤੋਂ ਵੈਂਟੀਲੇਟਰ ਦੇ ਉੱਤੇ ਸਨ, ਲਗਾਤਾਰ ਫੋਰਟਿਸ ਹਸਪਤਾਲ ਮੈਡੀਕਲ ਬੁਲੇਟਿਨ ਜਾਰੀ ਕਰਕੇ ਇਹ ਜਾਣਕਾਰੀ ਦੇ ਰਿਹਾ ਸੀ ਕਿ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਵੀ ਸੁਧਾਰ ਨਹੀਂ ਹੋ ਰਿਹਾ ਹੈ ਤੇ ਇਹ 10 ਦਿਨ ਦੀ ਜੰਗ ਲੜਦੇ ਲੜਦੇ ਰਾਜਵੀਰ ਜਵੰਦਾ ਹੁਣ ਇਸ ਫਾਨੀ ਸੰਸਾਰ ਨੂੰ ਅਲਵਿਦਾ ਗਏ ਨੇ। 27 ਸਤੰਬਰ ਨੂੰ ਰਾਜਵੀਰ ਜਵੰਦਾ ਜਦੋਂ ਸ਼ਿਮਲਾ ਜਾ ਰਹੇ ਸੀ ਤਾਂ ਬੱਦੀ ਦੇ ਨੇੜੇ ਮੋਟਰਸਾਈਕਲ ਤੇ ਸਾਹਮਣੇ ਦੋ ਸਾਨ੍ਹ ਲੜਦੇ ਲੜਦੇ ਅੱਗੇ ਆ ਗਏ, ਜਿਸ ਤੋਂ ਬਾਅਦ ਰਾਜਵੀਰ ਜਵੰਦਾ ਦਾ ਮੋਟਰਸਾਈਕਲ ਦਾ ਬੈਲੈਂਸ ਵਿਗੜਦਾ ਹੈ ਅਤੇ ਪਹਿਲਾਂ ਉਹ ਸਾਨ੍ਹਾਂ 'ਚ ਵੱਜਦੇ ਨੇ ਔਰ ਉਸ ਤੋਂ ਬਾਅਦ ਇੱਕ ਬਲੈਰੋ ਗੱਡੀ ਦੇ ਨਾਲ ਟੱਕਰ ਹੋ ਜਾਂਦੀ ਹੈ। ਰਾਜਵੀਰ ਜਵੰਦਾ ਨੂੰ ਜਿਸ ਸਮੇਂ ਹਸਪਤਾਲ